ਕਿਉਂਕਿ ਸਾਡੀਆਂ ਅਰਦਾਸਾਂ ਰਾਜਵੀਰ ਨੂੰ ਖੜਾ ਕਰ ਦੇਣਗੀਆਂ। ਤੇ ਮੈਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਤੱਕ ਪਲ ਪਲ ਤੱਕ ਖਬਰ ਪਹੁੰਚਾਈ। ਔਰ ਮੈਂ ਪਲੀਜ਼ ਇੱਕ ਗੱਲ ਕਰੂੰ, ਅਫਵਾਹਾਂ ਨਾ ਫੈਲਾਉਣ ਦਿਓ। ਤੁਹਾਡੇ ਮੀਡੀਆ ਵਾਲੇ ਤੁਸੀਂ ਆਪ ਹੀ ਕਹੋ ਯਾਰ, ਬੜਾ ਮਨ ਦੁੱਖ ਹੀ ਹੁੰਦਾ। ਉਹ ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮੈਂ ਕਿਰਪਾ ਕਰਨਗੇ ਮਹਾਰਾਜ। ਅਰਦਾਸਾਂ, ਇੰਨੀਆਂ ਅਰਦਾਸਾਂ ਉਸ ਬੱਚੇ ਲਈ ਮੈਨੂੰ ਨਹੀਂ ਲੱਗਦਾ, ਮੇਰਾ ਲੂੰ ਕੰਡੇ ਖੜੇ ਹੋ ਗਏ, ਕਿਸੇ ਨੇ ਕੀਤੀਆਂ ਹੋਣ। ਇਹ ਤੁਸੀਂ ਮੰਨਦੇ ਹੋ ਨਾ, ਬਹੁਤ ਅਰਦਾਸਾਂ ਹੋਈਆਂ ਹਨਾ, ਤੇ ਤੁਸੀਂ ਵੀ ਅਰਦਾਸਾਂ ਕਰੋ, ਉਹਨਾਂ ਨੂੰ ਜ਼ਰੂਰ ਬਚਾਓ ਵੀ ਪਲੀਜ਼ ਉਹਨਾਂ ਨੂੰ ਕਹੋ ਨਾ ਯਾਰ ਨਾ।
ਕਿਉਂਕਿ ਰਾਤ ਜਿਹੜੀ ਅ, ਕਲਾਕਾਰਾਂ ਅ, ਗਾਇਕਾਂ ਵੱਲੋਂ ਜਿਹੜੀ ਇੱਕ ਅਰਦਾਸ ਦੇ ਰੂਪ ਚ ਕੀਤੀ ਗਈ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਨੈਗੇਟਿਵ ਜਿਹੜੀ ਲੈ ਕੇ ਲੋਕਾਂ, ਕਿਉਂਕਿ ਕਿਹਾ ਵੀ ਰਾਤ ਬੜੀ ਅਹਿਮੀਅਤ ਹੈ, ਕਰੂਸ਼ੀਅਲ ਹੈ।
ਹਾਂਜੀ। ਇਹ- ਇਹ- ਨਹੀਂ, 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 ਉਹ ਉਹ- ਉਹ ਲੋਕਾਂ ਦੀ ਸੋਚ ਆ, ਪਰ ਕੰਵਰ ਜੀ ਨੇ, ਸਾਰੇ ਐਕਟਰ ਨੇ, ਉਹਨਾਂ ਨੇ ਵਧੀਆ ਕਿਹਾ ਯਾਰ। ਮੈਂ ਵੀ ਕਹਿੰਦਾ ਮੈਂ ਵੀ ਕਹਿੰਦਾ ਅਰਦਾਸ ਕਰੋ, ਵਾਹਿਗੁਰੂ ਕੀ ਅਰਦਾਸ। ਮੈਂ ਵੀ ਕਹਿੰਦਾ ਉਹਨਾਂ ਦੀ ਲੀਹ 'ਚ ਹੀ ਮੈਂ ਕਹਿੰਦਾ ਵੀ ਅਰਦਾਸ ਕਰੋ ਵੱਧ ਤੋਂ ਵੱਧ, ਜਵੰਦਾ ਆਪਣਾ ਉੱਠੂਗਾ, ਸ਼ਰੇਆਮ ਉਹ ਆਪਣੇ ਪਰਿਵਾਰ 'ਚ ਜਾਊਗਾ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਮੈਂ ਪਹਿਲਾਂ ਹੀ ਕਿਹਾ, ਬੇਫਿਕਰ ਹੋ ਜੀ, ਬੇਫਿਕਰ।
ਘਰ ਘਰਦਿਆਂ ਨੂੰ ਮਿਲੇ ਤੁਸੀਂ?
ਮੈਂ ਨਹੀਂ ਜੀ ਉਹਨਾਂ ਨੂੰ ਮੈਂ- ਮਿਲ ਪਾਇਆ, ਮੈਂ ਬਾਰ-ਬਾਰ ਹੀ ਸੀ ਹਨਾ, ਸਾਰਾ ਰਿਪੋਰਟ ਉੱਥੋਂ ਬਿਲਕੁਲ ਲੈ ਕੇ ਆਇਆ। ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਕਿਰਪਾ ਕਰਨਗੇ। ਇਹ ਪਲੀਜ਼ ਤੁਸੀਂ ਵੀ ਆਪ ਖਿਆਲ ਰੱਖੋ, ਜਿਹੜੇ ਗੱਲਾਂ ਗਲਤ ਖਬਰਾਂ ਫੈਲਾਉਂਦੇ ਆ ਉਹਨਾਂ ਨੂੰ ਤੁਸੀਂ ਆਪ ਹੀ ਕਹੋ ਵੀ ਨਾ, ਐਦਾਂ ਨਾ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।